ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਦੀ ਫਸਲ ਤੋਂ ਬਾਅਦ ਵੱਡੀ ਫਸਲ ਲੱਗਦੀ ਹੈ ਜਿਹੜੀ, ਉਹ ਝੋਨੇ ਦੀ ਫਸਲ ਲੱਗਦੀ ਹੈ, ਕਿਉਂਕਿ ਕੋਈ ਮੂੰਗੀ ਲਾ ਲੈਂਦਾ, ਕੋਈ ਮੱਕੀ ਲਾ ਲੈਂਦਾ, ਲਾਉਣਾ ਉਹਨਾਂ ਨੇ ਐਂਡ ਦੇ ਵਿੱਚ ਜੂਨ ਜੁਲਾਈ ਦੇ ਵਿੱਚ ਜਾ ਕੇ ਹੁੰਦਾ, ਝੋਨਾ ਹੀ ਲਾਉਣਾ। ਪਿਛਲੇ ਸਾਲ ਬਾਸਮਤੀ ਦਾ ਸਭ ਤੋਂ ਜ਼ਿਆਦਾ ਕਰੇਜ਼ ਪੰਜਾਬ ਹਰਿਆਣੇ ਦੇ ਵਿੱਚ ਸੀਗਾ। ਕਿਸੇ ਨੇ ਚੌਦਾਂ ਸੌ ਇੱਕ ਲਾਈ, ਕਿਸੇ ਨੇ ਅਠਾਰਾਂ ਛਿਆਸੀ ਲਾਈ, ਕਿਸੇ ਨੇ ਅਠਾਰਾਂ ਸੰਤਾਲੀ ਲਾਈ। ਉਹਦੇ ਵਿੱਚ ਇੱਕ ਪੂਸਾ ਬਾਸਮਤੀ ਦਿੱਲੀ ਵਾਲਿਆਂ ਦੀ ਅਠਾਰਾਂ ਪਚਾਸੀ ਕਿਸਮ ਸੀਗੀ, ਜੋ ਗਿਆਰਾਂ ਇੱਕੀ ਦਾ ਜਿਹੜਾ ਬਦਲ ਸੀਗਾ। ਆਪਣੇ ਪਿੰਡ ਕਿਸਾਨ ਗੁਰਵਿੰਦਰ ਸਿੰਘ ਦੇ ਖੇਤ ਦੇ ਵਿੱਚ ਜਿਹੜਾ ਕੁਛ ਕੁ ਏਰੀਆ ਲੱਗਿਆ ਹੋਇਆ ਸੀਗਾ ਅਠਾਰਾਂ ਪਚਾਸੀ ਦਾ, ਤੇ ਬੀਜ ਵੀ ਬਾਈ ਨੂੰ ਜਿਹੜਾ ਕਿਸੇ ਕਿਸਾਨ ਦੇ ਕੋਲੋਂ ਅਸਲੀ ਬੀਜ ਮਿਲਿਆ ਸੀਗਾ। ਬੀਜ ਦੇ ਵਿੱਚ ਕਿੰਨੀ ਕੁ ਖਾਸੀਅਤ ਹੈ, ਬਾਕੀ ਜਿਹੜੀ ਬੀਜ ਦੀ ਚਮਕ ਹੈਗੀ ਤੁਸੀਂ ਸਕਰੀਨ ਦੇ ਸਾਈਡ ਇੱਕ ਸਾਈਡ ਦੇਖ ਰਹੇ ਹੋ। ਤੇ ਕਿਸਾਨ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਬੀਜ ਦੀ ਕਿੰਨੀ ਕੁ ਵਧੀਆ ਜਿਹੜੀ ਪਰਫਾਰਮੈਂਸ ਰਹੀ, ਕੀ ਝੰਡਾ ਰੋਗ ਕਿੰਨਾ ਕੁ ਆਇਆ, ਖਾਦ ਖਰਾਕ ਕਿੰਨੀ ਕੁ ਪਾਈ ਤੇ ਕੇਰ ਜਿਹੜਾ ਕਿੰਨਾ ਕੁ ਰਿਹਾ। ਤੇ ਵੀਡੀਓ ਦੇ ਨਾਲ ਬਣੇ ਰਹੋ। ਬੰਦ ਕਰ ਦਿਓ। ਹਾਜ਼ਰ ਹੈਗਾ ਕਿਸਾਨ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਅਠਾਰਾਂ ਪਚਾਸੀ ਕਿਸਾਨ ਨੇ ਜਿਹੜੀ ਪਿਛਲੇ ਸਾਲ ਲਾਈ ਤੇ ਕਿੰਨਾ ਕੁ ਵਧੀਆ ਜਿਹੜਾ ਕੇਰ ਰਿਹਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਨਾਮ ਕੀ ਆਪਣਾ?
ਗੁਰਵਿੰਦਰ ਸਿੰਘ ਬਾਈ।
ਪਿੰਡ?
dodra ਬਾਈ।
ਮੋਬਾਈਲ ਨੰਬਰ ਬਾਈ?
ਨੜਿਨਵੇਂ ਇੱਕ ਬਵੰਜਾ ਅਠਵੰਜਾ ਅੱਠ ਤਰਵੰਜਾ।
ਤੇ ਬਾਈ ਅਠਾਰਾਂ ਪਚਾਸੀ ਦਾ ਕਿੰਨਾ ਕੁ ਏਰੀਆ ਲਾਇਆ ਸੀਗਾ?
ਡੇਢ ਕਿੱਲਾ ਲਾਇਆ ਸੀ ਬਾਈ।
ਅੱਛਾ, ਡੇਢ ਕਿੱਲਾ। ਤੇ ਜ਼ਮੀਨ ਆਪਦੀ ਹੈ ਜਾਂ ਠੇਕੇ ਤੇ ਲੈਣੀ?
ਨਾ, ਠੇਕੇ ਦੀ ਹੈ ਬਾਈ।
ਤੇ ਡਾਕਰ ਹੈ ਜਾਂ ਮੰਨ ਲਾ ਰੇਸਲੀ ਦਰਮਿਆਨੀ ਹੈ?
ਵੀ ਦਰਮਿਆਨੀ ਜੀ ਹੈ, ਚੱਲੜਾ ਮੇਲੀ ਹੈ। ਉਦੋਂ ਦਾ ਠੇਕੇ ਤੇ ਹੀ ਲੱਗਦਾ ਵਾਣ, ਜਿੱਦੇ ਦਾ ਵੀ ਚਾਲੂ ਹੋਇਆ।
ਅੱਛਾ, ਤੇ ਇਸ ਤੋਂ ਪਹਿਲਾਂ ਕਿਹੜੀ ਕਿਸਮ ਲਾਉਂਦੇ ਰਹੇ ਇਹਦੇ ਵਿੱਚ?
ਇਹਦੇ ਵਿੱਚ ਬਾਈ ਪਿਛਲੀ ਵਾਰੀ ਲਾਈ ਸੀਗੀ ਛੱਬੀ।
ਅੱਛਾ, ਉਦੋਂ ਬਾਅਦ ਅਠਾਰਾਂ ਪਚਾਸੀ ਜਾ ਕੇ ਲਾਏ ਸੀ।
ਹੂੰ। ਹਾਂ ਹਾਂ ਹਾਂ।
ਅਠਾਰਾਂ ਪਚਾਸੀ ਦੇ ਜੇ ਬਾਈ ਗੱਲ ਕਰੀਏ ਅਠਾਰਾਂ ਪਚਾਸੀ ਦੀ, ਪੂਸਾ ਬਾਸਮਤੀ ਦਿੱਲੀ ਵਾਲਿਆਂ ਦੀ ਇਹ ਕਿਸਮ ਹੈਗੀ, ਸਭ ਨੂੰ ਪਤਾ ਵੀ ਗਿਆਰਾਂ ਇੱਕੀ ਦਾ ਜਿਹੜਾ ਬਦਲ ਹੈਗਾ।
ਹੂੰ ਹੂੰ।
ਤੇ ਬਾਈ ਜਿਹੜੀ ਟਰਾਂਸਪਲਾਂਟਿੰਗ ਸੀ ਇਹਦੀ ਕਿੰਨੀ ਤਰੀਕ ਨੂੰ ਕਰੀ ਤੇ ਪਨੀਰੀ ਕਿੰਨੇ ਕੁ ਦਿਨ ਦੀ ਲਾਈ ਸੀ?
ਇਹ ਬਾਈ ਪੱਚੀ ਕੁ ਦਿਨਾਂ ਦੀ ਪਨੀਰੀ ਲਾਤੀ ਤੀ।
ਅੱਛਾ।
ਤੇ ਜੁਲਾਈ ਦੇ ਪਹਿਲੇ ਹਫਤੇ ਬਾਈ ਇਹ ਲਾਤੀ ਸੀ।
ਅੱਛਾ, ਤੇ ਬਾਈ ਜਿਹੜਾ ਬੀਜ ਸੀਗਾ, ਕਿੱਲੇ ਦਾ ਬੀਜ ਮੰਨ ਲਾ ਜਿਹੜਾ ਤਿਆਰ ਕਰਿਆ ਆਪਾਂ ਨੇ, ਪਨੀਰੀ ਤਿਆਰ ਕਰੀ ਸੀ, ਉਹ ਕਿੰਨੇ ਕੁ ਬੀਜ ਨਾਲ ਕਰੀ ਸੀ ਤਿਆਰ?
ਹੂੰ ਹੂੰ। ਬਾਈ ਸੱਤ ਕਿੱਲਾ ਸੱਤ ਕਿਲੋ ਨੌ ਸੌ ਗ੍ਰਾਮ ਬੀਜ ਸੀਗਾ ਆਪਣਾ।
ਅੱਛਾ।
ਡੇਢ ਕਿੱਲਾ ਲੱਗ ਗਿਆ ਸੀ ਉਹਦੇ ਨਾਲ।
ਅੱਛਾ, ਡੇਢ ਕਿੱਲਾ ਲੱਗ ਗਿਆ ਸੀਗਾ।
ਹੂੰ ਹੂੰ।
ਤੇ ਜੇ ਗੱਲ ਕਰੀਏ ਬਈ ਬਾਸਮਤੀ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈ ਝੰਡੇ ਰੋਗ ਦੀ। ਝੰਡੇ ਰੋਗ ਵਾਸਤੇ ਕਿਸਾਨ ਕਦੇ ਕੁਛ ਪਾਉਂਦੇ, ਕਦੇ ਕੁਛ ਪਾਉਂਦੇ ਆ, ਕੋਈ ਡੀਜ਼ਲ ਪਾਉਂਦਾ, ਕੋਈ ਫਟਕੜੀ ਪਾਉਂਦਾ।
ਹੂੰ ਹੂੰ।
ਝੰਡੇ ਰੋਗ ਦੀ ਕਿੰਨੀ ਕੁ ਸਮੱਸਿਆ ਸੀ ਇਹਦੇ ਵਿੱਚ?
ਬਾਈ ਇੱਕ ਪਰਸੈਂਟ ਵੀ ਨਹੀਂ ਤੀ।
ਅੱਛਾ।
ਝੰਡੇ ਰੋਗ ਮੈਂ ਪਾਇਆ ਸੀ ਬਾਈ ਬਾਰਾਂ ਤਰੇਹਠ ਬਸ, ਇੱਕ ਜਿੰਕ।
ਅੱਛਾ, ਠੀਕ ਹੈ।
ਵਾਹਣਾ ਬਾਈ ਥੋੜਾ ਜਿਹਾ ਵੀ ਮਾੜੇ ਹੀ ਹੈ ਠੇਕੇ ਤੇ ਲੱਗਦੇ ਕਰਕੇ।
ਅੱਛਾ।
ਠੀਕ ਹੈ।
ਵੀ ਢਾਈ ਕੁ ਬੋਰੀਆਂ ਰੇਹ ਦੀਆਂ ਪਾਈਆਂ ਸੀ ਬਾਈ।
ਢਾਈ ਬੋਰੀਆਂ ਰੇਹ ਦੀਆਂ। ਕੋਈ ਜੇ ਗਰੋਥ ਵਾਸਤੇ ਗੱਲ ਕਰੀਏ, ਕੋਈ ਜਿੰਕ ਵਗੈਰਾ ਕਿੰਨੀ ਕੁ ਪਾਈ ਸੀ ਇਹਦੇ ਵਿੱਚ?
ਜਿੰਕ ਬਾਈ ਦਸ ਕਿਲੋ ਪਾਈ ਸੀ, ਚੰਡੀਗੜ੍ਹ ਵਾਲਾ ਪਾਇਆ ਸੀ।
ਤੇ ਅੱਛਾ, ਤੇ ਝੰਡੇ ਰੋਗ ਦਾ ਇੱਕ ਅੱਧਾ ਪੇਡਾ ਤਾਂ ਹੋਊਗਾ ਇੱਕ ਅੱਧਾ ਵੀ?
ਇੱਕ ਅੱਧਾ ਵੀ ਨਹੀਂ ਸੀ ਬਾਈ।
ਅੱਛਾ, ਡੇਢ ਕਿੱਲੇ ਦੇ ਵਿੱਚ ਇੱਕ ਅੱਧਾ ਵੀ ਪੇਡਾ ਨਹੀਂ ਸੀਗਾ।
ਡੇਢ ਦੇ, ਹਾਂ, ਡੇਢ ਦੇ ਡੇਢ ਕਿੱਲੇ 'ਚ।
ਤੇ ਹਾਈਟ ਕਿੰਨੀ ਕੁ ਸੀ ਬਾਈ ਇਹਦੀ?
ਹਾਈਟ ਬਾਈ ਗਿਆਰਾਂ ਇੱਕੀ ਜਿੱਡੀ ਸੀ।
ਅੱਛਾ, ਤੇ ਕੋਈ ਹੋਰ ਬਿਮਾਰੀ ਜਿਵੇਂ ਗਿਆਰਾਂ ਇੱਕੀ ਦੇ ਵਿੱਚ ਜਾਂ ਜਿਵੇਂ ਕਿਤੇ ਘੰਡੀ ਰੋਗ ਦੀ ਸਮੱਸਿਆ, ਝੰਡੇ ਰੋਗ ਦੀ ਸਮੱਸਿਆ ਤੁਸੀਂ ਕਹਿੰਦੇ ਹੈ ਨਹੀਂ ਸੀ, ਘੰਡੀ ਰੋਗ ਦੀ ਸਮੱਸਿਆ ਕੋਈ ਹੋਵੇ ਜਾਂ ਜਿਵੇਂ ਤੁਸੀਂ ਕੋਈ ਇਹਦੇ ਵਿੱਚ ਸਟੈਪ ਆਪਣੀ ਜਿਹੜੀਆਂ ਆਪਾਂ ਇਹਦੇ ਵਾਸਤੇ ਘੰਡੀ ਰੋਗ ਵਾਸਤੇ ਆਪਾਂ ਪੌਚ ਜੇ ਕਰਦੇ ਹੁੰਦੇ, ਉਹਦੀ ਕੋਈ ਦਿੱਕਤ ਪਈ?
ਹੂੰ। ਨਾ ਬਾਈ। ਬਾਈ ਦੋ ਵਾਰੀ ਪਤਾਨ ਡੇਗੀ ਸੀ, ਇੱਕ ਵਾਰੀ ਤੇਲੇ ਵਾਲੀ ਕਰੀ ਆ ਬਸ, ਹੋਰ ਕੁਛ ਨਹੀਂ ਬਾਈ।
ਅੱਛਾ, ਠੀਕ ਹੈ। ਫੰਗੀਸਾਈਡ ਕਿਹੜਾ ਪਾਇਆ? ਨਾਰਮਲੀ ਪਾਇਆ ਸੀ?
ਨੋਰਮਲੀ ਪਾਇਆ ਸੀ ਬਾਈ।
ਠੀਕ ਹੈ। ਤੇ ਬਾਈ ਜਿਹੜਾ ਇਹ ਬੀਜ ਸੀਗਾ ਕਿਸੇ ਦੁਕਾਨ ਤੋਂ ਜਾਂ ਕਿਸੇ ਕਿਸਾਨ ਦੇ ਕੋਲੋਂ ਲਿਆ ਸੀ?
ਨਾ, ਕਿਸੇ ਕਿਸਾਨ ਕੋਲੋਂ ਲੈਤਾ ਸੀ ਬਾਈ।
ਅੱਛਾ, ਠੀਕ ਹੈ।
ਹੂੰ।
ਤੇ ਬਾਈ ਹੁਣ ਕਿਸਾਨਾਂ ਨੂੰ ਜਿਵੇਂ ਮਾੜੀਆਂ ਜ਼ਮੀਨਾਂ ਦੇ ਵਿੱਚ ਕਿਸਾਨ ਕੀ ਕਰਦੇ ਆ, ਪਰਮਲ ਦੀਆਂ ਟੌਪ ਦੀਆਂ ਵੈਰਾਈਟੀਆਂ ਲਾ ਲੈਂਦੇ ਆ, ਪਾਣੀ ਕਈ ਵਾਰ ਮਾੜਾ ਵੀ ਹੁੰਦਾ, ਉਹਨਾਂ ਵਾਹਣਾਂ ਦੇ ਵਿੱਚ ਹੋ ਜੂ ਕਾਮਯਾਬ ਇਹ?
ਹੋਊ ਬਾਈ, ਹਾਂ। ਜਿਵੇਂ ਮੇਰੇ ਲਵੇ ਬਾਈ ਇਹ ਠੇਕੇ ਤੇ ਵਾਹਣ ਹੈ ਵੀ, ਪਹਿਲਾਂ ਛੱਬੀ ਲਾਈ ਸੀ ਮੈਂ ਯਾਰ ਇੱਕ ਸੌ ਛੱਬੀ, ਵੀ ਉਹ ਸੱਤਰ ਕਮਾਣ ਪਈ ਸੀ ਇਹ।
ਅੱਛਾ ਅੱਛਾ ਅੱਛਾ,
ਹਾਂ, ਵੀ ਮੈਨੂੰ ਕੋਈ ਵਧੀਆ ਨਹੀਂ ਲੱਗੀ ਉਹ, ਜਿਵੇਂ ਇਹ ਵਧੀਆ ਲੱਗੀ।
ਠੀਕ ਹੈ,
ਹਰੀ ਭਰੀ ਰਹੀ ਬਾਈ, ਥ- ਉੱਪਰੋਂ ਲੈ ਕੇ ਥੱਲੇ ਤੱਕ ਜਾਵਾਂ, ਕੋਈ ਕੋਈ ਭੇਦ ਨਹੀਂ ਪਿਆ ਬਾਈ।
ਠੀਕ ਹੈ, ਠੀਕ ਹੈ। ਤੇ ਬਈ ਇਹਦਾ ਜਿਹੜਾ ਝਾੜ ਚੜਾਈ ਆ ਤੁਸੀਂ ਹੱਥੀਂ ਕੀਤਾ ਜਾਂ ਮਸ਼ੀਨ ਤੋਂ?
ਹਾਂ, ਹੱਥੀ ਬਾਈ, ਨਾ ਹੱਥੀ ਬਾਈ।
ਠੀਕ। ਤੇ ਕੇਰ ਕਿੰਨਾ ਕੁ ਨਿਕਲਿਆ ਜੀ ਬਈ ਫਿਰ?
ਕੇਰ ਬਾਈ ਚੌਵੀ ਪੱਚੀ ਕੁਇੰਟਲ।
ਚੌਵੀ ਪੱਚੀ ਕੁਇੰਟਲ ਕੇਰ ਸੀਗਾ।
ਹੂੰ
ਹੁਣ ਜਿਹੜਾ ਮੰਨ ਕੇ ਚੱਲ ਜਿਵੇਂ ਹੁਣ ਕਿਸਾਨ ਆਪਣੇ ਅਠਾਰਾਂ ਪਚਾਸੀ ਇਸ ਵਾਰ ਕਾਫੀ ਲਾਉਣਗੇ, ਤੇ ਜਿਹੜਾ ਬਈ ਬੀਜ ਹੈਗਾ ਸਾਰਾ ਫਿਰ ਘਰੇ ਹੀ ਰੱਖਿਆ ਸੀਗਾ?
ਹੂੰ। ਹਾਂ, ਘਰੇ ਬਾਈ।
ਤੇ ਜਿਹੜਾ ਬੀਜ ਆ ਬਈ ਮੰਨ ਕੇ ਚੱਲ ਜੇ ਕਿਸਾਨ ਨੂੰ ਚਾਹੀਦਾ ਹੋਵੇ ਤਾਂ ਤੁਹਾਡੇ ਜਿਹੜੇ ਨੰਬਰ ਤੇ ਕਿਸਾਨ ਸੰਪਰਕ ਕਰ ਸਕਦਾ।
ਹਾਂ, ਕਨੈਕਟ ਕਰ ਸਕਦਾ ਬਾਈ।
ਤੇ ਬੀਜ ਕਿਸਾਨ ਦੇ ਕੋਲ ਛੰਡਿਆ ਸਮਾਰਿਆ ਜਿਹੜਾ ਬਾਈ ਦੇ ਕੋਲ ਬੀਜ ਹੈਗਾ, ਜੇ ਕਹਿ ਦਈਏ ਕੋਈ ਵੀ ਬਦਮਾ ਬੂਟਾ ਜਾਂ ਕੋਈ ਖਰਾਬ ਬੂਟਾ ਨਹੀਂ ਸੀਗਾ, ਕਿਸਾਨ ਨੇ ਸਾਰਾ ਬੀਜ ਜਿਹੜਾ ਹੱਥੀਂ ਚੜਾਇਆ, ਕਿਉਂਕਿ ਜਦੋਂ ਕਿਸਾਨ ਹੱਥੀਂ ਬੀਜ ਝਾੜਦੇ ਆ ਉਹ ਜਮਾਂ ਪੂਰੀ ਨਿਰਖ ਦੇ ਨਾਲ ਝਾੜਦੇ ਆ। ਕਿਸਾਨ ਨੇ ਬਾਕੀ ਜਿਹੜਾ ਬੀਜ ਹੈ ਪੂਰੀ ਸਾਂਭ ਸੰਭਾਲ ਦੇ ਨਾਲ ਰੱਖਿਆ ਹੋਇਆ ਹੈਗਾ। ਤੇ ਜਿਹੜੇ ਵੀ ਕਿਸਾਨ ਭਰਾਵਾਂ ਨੂੰ ਅਠਾਰਾਂ ਪਚਾਸੀ ਬੀਜ ਦੀ ਜ਼ਰੂਰਤ ਹੋਵੇ ਤਾਂ ਇਸ ਕਿਸਾਨ ਗੁਰਵਿੰਦਰ ਸਿੰਘ ਦੇ ਨਾਲ ਜਿਹੜੀ ਤੁਸੀਂ ਸੰਪਰਕ ਬਣਾ ਸਕਦੇ ਹੋ, ਤੇ ਬੀਜ ਜਿੰਨਾ ਵੀ ਚਾਹੀਦਾ ਹੋਵੇ ਤਾਂ ਇਸ ਕਿਸਾਨ ਦੇ ਕੋਲੋਂ ਜਿਹੜਾ ਤੁਸੀਂ ਬੀਜ ਲੈ ਸਕਦੇ ਹੋ। ਤੇ ਜਿਹੜੀ ਕਈ ਵਾਰ ਹੁੰਦਾ ਨਾ ਵੀ ਬਾਹਲੀ ਤਕੜੀ ਜ਼ਮੀਨ ਦੇ ਵਿੱਚ ਲਾਉਣੀ ਹੈ, ਕੋਈ ਜ਼ਿਆਦਾ ਤਕੜੀ ਜ਼ਮੀਨ ਦੇ ਵਿੱਚ ਨਹੀਂ ਲਾਉਣੀ, ਥੋੜ੍ਹਾ ਪਾਣੀ ਚੰਗਾ ਹੋਣਾ ਚਾਹੀਦਾ, ਵਾਣ ਦਰਮਿਆਨੇ ਤੋਂ ਹਲਕਾ ਵਾਣ ਵੀ ਜਿਹੜਾ ਚੱਲੂਗਾ। ਤੇ ਵਾਣ ਦੇ ਵਿੱਚ ਬਈ ਦਿਨ ਕਿੰਨੇ ਕੁ ਲੈ ਗਈ ਸੀ?
ਦਿਨ ਲੈ ਗਈ ਤੀ ਬਾਈ ਇਹ ਮਤਲਬ ਵੀ ਇੱਕ ਸੌ ਦਸ ਕੁ ਦਿਨ।
ਇੱਕ ਸੌ ਦਸ ਕੁ ਦਿਨ ਲੈ ਗਈ, ਪੱਚੀ ਕੁ ਦਿਨ ਦੀ ਪਨੀਰੀ।
ਹਾਂ ਹਾਂ
ਠੀਕ ਹੈ। ਹਾਈਟ ਮੰਨ ਕੇ ਚੱਲ ਵੀ ਉਹਦੇ ਗਿਆਰਾਂ ਇੱਕੀ ਜਿੰਨੀ ਸੀਗੀ।
ਬਈ ਗਿਆਰਾਂ ਇੱਕੀ ਜਿੱਡੀ। ਹੂੰ ਹੂੰ।
ਤੇ
ਦੇਖਣ ਨੂੰ ਦਾਣੇ ਬਹੁਤ ਸੋਹਣੇ ਸੀ ਬਾਈ, ਪਕਾ ਬਹੁਤ ਸੋਹਣਾ ਹੈ।
ਬਾਕੀ ਪਕਾ ਤਾਂ ਵੀਰੇ ਆਪਾਂ ਇਸ ਥੈਲੀ ਦੇ ਵਿੱਚ ਹੀ ਦੇਖ ਸਕਦੇ ਹਾਂ, ਕਿਉਂਕਿ ਦਾਣਿਆਂ ਦੀ ਜਿਹੜੀ ਗਿਣਤੀ ਆ ਉਹ ਵੀ ਲੰਮੀ ਹੈ। ਤੇ ਦਾਣਿਆਂ ਦੇ ਵਿੱਚ ਫੋਕ ਕਿੰਨੀ ਕੁ ਸੀ ਬਈ ਇਹਦੇ?
ਫੋਕ ਤਾਂ ਬਾਈ ਦਰਖਤਾਂ ਥੱਲੇ ਵੀ ਡਿੱਗ ਪਈ ਸੀ, ਊਂ ਕਿਤੇ ਫੋਕ ਨਹੀਂ ਸੀ।
ਅੱਛਾ, ਠੀਕ ਹੈ ਬਾਈ, ਸ਼ੁਕਰੀਆ ਬਾਈ, ਧੰਨਵਾਦ।
ਹੂੰ।